ਅੱਜ ਤੋਂ 4 ਸਾਲ ਪਹਿਲਾਂ ਪਿੰਡ ਦੀ ਲੜਕੀ ਨਾਲ ਪਿੰਡ ਦੇ ਹੀ ਮੁੰਡੇ ਨੇ ਲਵ ਮੈਰਿਜ ਕਰਾਈ ਸੀ। ਪਰਿਵਾਰ ਵਧੀਆ ਹੱਸਦਾ ਵਸਦਾ ਸੀ। ਲੜਕੀ ਦੇ ਪਿਤਾ ਨੇ 4 ਸਾਲਾਂ ਬਾਅਦ ਆਪਣੀ ਧੀ ਨੂੰ ਤੇ ਆਪਣੀ ਦੋਹਤਰੀ ਨੂੰ ਮਾਰ ਦਿੱਤਾ। ਅੱਜ ਉਸ ਪਰਿਵਾਰ ਦੇ ਘਰੇ ਬੈਠੇ ਆ ਜਿਸ ਲੜਕੇ ਨੇ ਲਵ ਮੈਰਿਜ ਕਰਾਈ ਸੀ, ਉਸ ਪਰਿਵਾਰ ਦੇ ਘਰੇ ਬੈਠੇ ਆ। ਕੀ ਗੱਲਬਾਤ ਹੈ, ਕੀ ਕਹਾਣੀ ਹੈ? ਇਹ ਉਹਨਾਂ ਦੀ ਮਾਤਾ ਜੀ ਆ ਲੜਕੇ ਦੀ। ਮਾਤਾ ਜੀ, ਕੀ ਗੱਲਬਾਤ ਹੋਈ ਹੈ ਸਾਰੀ?
ਬਸ ਇਹ ਬੱਚਾ ਬਿਮਾਰ ਸੀਗਾ, ਉਹਨੂੰ ਦਵਾਈ ਦਵਾਉਣ ਗਏ ਸੀ ਮੈਡੀਕਲ।
ਪਹਿਲਾਂ ਇਹ ਦੱਸੋ ਵੀ ਜਿਹੜੀ ਲਵ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸੀ?
4 ਸਾਲ ਹੋ ਗਏ।
4 ਸਾਲ ਸੀ।
4 ਸਾਲ ਹੋ ਗਏ।
ਜੀ।
ਉਸ ਤੋਂ ਪਹਿਲਾਂ ਕਦੇ ਮਾਤਾ ਵਿੱਚ ਕੋਈ ਪਰਿਵਾਰ ਨਾਲ ਕੋਈ ਮਿਲਵਰਤਨ ਸੀ ਜਾਂ ਉਹ ਕੋਈ ਧਮਕੀ ਧੁਮਕੀ ਆਉਂਦੀ ਹੋਵੇ?
ਨਹੀਂ, ਕੋਈ ਨਹੀਂ ਆਈ ਸੀਗੀ ਜੀ ਧਮਕੀ ਤਾਂ।
ਉਹ ਕਿਹੜੀ ਕਾਸਟ ਨੂੰ ਸੰਬੰਧ ਰੱਖਦੇ ਸੀ ਤੇ ਤੁਸੀਂ ਕਿਹੜੀ ਕਾਸਟ ਨੂੰ ਸੰਬੰਧ ਰੱਖਦੇ
ਅਸੀਂ ਸ਼ਰਮੇ ਆ, ਉਹ ਜ਼ਿਮੀਂਦਾਰ ਸੀਗੇ।
ਉਹ ਜ਼ਿਮੀਂਦਾਰ ਸੀ।
ਹਾਂਜੀ।
ਅੱਜ ਤੋਂ 4 ਸਾਲ ਪਹਿਲਾਂ ਜਾਣੀ ਕਿ ਇਹਨਾਂ ਦੀ ਲਵ ਮੈਰਿਜ ਹੋ ਗਈ ਸੀ।
ਹਾਂ, ਵਧੀਆ ਵੱਸਦੇ ਸੀ। ਉਦੋਂ ਬਾਅਦ ਚ ਕੋਈ ਉਹਨਾਂ ਨਾਲ ਗੱਲਬਾਤ ਹੈ ਨਹੀਂ ਸੀਗੀ। ਤੇ ਹੁਣ ਗੁੜੀਆ ਨੂੰ ਖੰਘ ਜ਼ੁਕਾਮ ਸੀਗਾ, ਮੈਡੀਕਲ ਤੇ ਦਵਾਈ ਦਵਾਉਣ ਗਏ ਸੀਗੇ। ਉੱਥੇ ਉਹਦੇ ਪਾਪੇ ਨੇ ਤੇ ਗੁੜੀਆ ਦੇ ਭਰਾ ਨੇ ਵਾਰਦਾਤ ਕੀਤੀ ਹੈਗੀ, ਕਹੀ ਮਾਰੀ ਹੈ ਮੇਰੀ ਨੂੰਹ ਦੇ ਵੀ, ਤੇ 1.5 ਸਾਲ ਦੀ ਮੇਰੀ ਬੱਚੀ ਹੈ, ਉਹਦੇ ਵੀ ਕਹੀ ਮਾਰੀ ਹੈ ਜੀ।
ਇਹ ਕੋਰਟ ਮੈਰਿਜ ਸੀ, ਜਿਵੇਂ ਆਪਾਂ ਕੋਰਟ ਦੇ ਵਿੱਚ ਸਾਰੇ ਉਸ ਤਰ੍ਹਾਂ ਹੀ ਹੋਈ ਸੀ ਪਹਿਲਾਂ?
ਹਾਂਜੀ, ਸਾਰੀ ਉਵੇਂ ਹੋਈ ਸੀ ਜੀ।
ਬੱਚੀ ਦਾ ਤਾਂ ਕੋਈ ਕਸੂਰ ਨਹੀਂ ਸੀ, ਬੱਚੀ ਦੇ ਵੀ
ਕੋਈ ਕਸੂਰ ਨਹੀਂ ਸੀਗਾ ਜੀ। ਬੱਚੀ ਦਾ ਤਾਂ ਕੋਈ ਕਸੂਰ ਹੀ ਹੈ ਨਹੀਂ ਸੀਗਾ।
ਪਿੰਡ ਦੇ ਵਿੱਚ ਇਸ ਤੋਂ ਬਾਅਦ ਕੋਈ ਜਦੋਂ ਲਵ ਮੈਰਿਜ ਹੋ ਜਾਂਦੀ ਹੈ, ਪੰਚਾਇਤ ਹੋ ਜਾਂਦੀ ਹੈ, ਕਈ ਵਾਰ ਪਿੰਡ ਦੇ ਵਿੱਚ ਫੈਸਲਾ ਲਿਆ ਜਾਂਦਾ ਹੈ ਵੀ ਇਹ ਦੋਨੇ ਗੁੱਡੀ ਤੇ ਮੁੰਡਾ ਰਹਿ ਸਕਦਾ ਜਾਂ ਨਹੀਂ ਰਹਿ ਸਕਦੇ। ਇਹੋ ਜਿਹਾ ਕੋਈ ਪਿੰਡ ਦੇ ਵਿੱਚ ਹੋਇਆ, ਪੰਚਾਇਤ ਹੋਈ?
ਨਹੀਂ ਹੋਇਆ ਸੀ, ਪੰਚਾਇਤ ਹੋਈ ਨਹੀਂ ਸੀਗੀ ਜੀ। ਇਹ ਆ ਪਹਿਲਾਂ ਬਾਹਰ ਰਹਿੰਦੇ ਸੀ, ਫਿਰ ਆਪਦੀ ਖੁਸ਼ੀ ਨਾਲ ਇੱਥੇ ਰਹਿਣ ਲੱਗ ਗਏ ਸੀਗੇ ਆ ਕੇ।
ਕਿੰਨਾ ਚਿਰ ਮੁੰਡਾ ਤੇ ਇਹ ਗੁੱਡੀ ਇਹ ਬਾਹਰ ਰਹੇ ਹੈ?
8 ਮਹੀਨੇ ਰਹੇ ਜੀ।
8 ਮਹੀਨੇ?
ਹਾਂ, 8 ਮਹੀਨੇ।
ਲਵ ਮੈਰਿਜ ਤੋਂ ਬਾਅਦ, ਉਸ ਤੋਂ ਬਾਅਦ ਫਿਰ ਪਿੰਡ ਆ ਜਾਂਦੇ ਆ?
ਪਿੰਡ ਆ ਜਾਂਦੇ ਆ, ਵਧੀਆ ਠੀਕ ਰਹਿੰਦੇ ਹੈਗੇ।
ਜੀ।
ਨਾ ਕੋਈ ਉਧਰੋਂ ਗੱਲ ਹੁੰਦੀ ਹੈ, ਨਾ ਇੱਧਰੋਂ ਹੁੰਦੀ ਹੈ। ਤੇ ਜਿਹੜੀ ਆ ਹੁਣ ਹੋਈ ਹੈ ਤਾਂ ਅਚਾਨਚੱਕ ਹੀ ਹੋਈ ਹੈ ਇਹ।
ਜਿਹੜੀ ਇਹਨੇ ਲਵ ਮੈਰਿਜ ਹੋਈ ਹੈ, ਉਹ ਕਿਸ ਤਰ੍ਹਾਂ ਇਕੱਠੇ ਪੜ੍ਹਦੇ ਸੀ ਜਾਂ ਇਕੱਠੇ ਕਿਤੇ ਜੌਬ ਕਰਦੇ ਸੀ?
ਇਕੱਠੇ ਪੜ੍ਹਦੇ ਵੀ ਸੀਗੇ, ਅੱਡੋ ਅੱਡੀ ਸਕੂਲਾਂ 'ਚ ਸੀਗੇ। ਬਸ ਜਦੋਂ ਲਵ ਮੈਰਿਜ ਕਰਾਈ, ਉਦੋਂ ਪਤਾ ਲੱਗਿਆ ਇਹਨਾਂ ਦਾ।
ਤੁਹਾਨੂੰ ਵੀ ਨਹੀਂ ਪਤਾ ਸੀ?
ਨਹੀਂ, ਪਤਾ ਨਹੀਂ ਸੀਗਾ ਜੀ।
ਤੁਸੀਂ ਫਿਰ ਉਦੋਂ ਕਿਵੇਂ ਸਮਝਿਆ ਵੀ ਜਦੋਂ ਲਵ ਮੈਰਿਜ ਹੁੰਦੀ ਆ, 3 ਮਹੀਨੇ ਚਾਰਾਂ ਬਾਅਦ ਘਰੇ ਆ ਜਾਂਦੇ ਆ, ਤੁਹਾਨੂੰ ਨਹੀਂ ਡਰ ਲੱਗਿਆ ਵੀ ਪਿੰਡ ਦੀ ਕੁੜੀ ਹੈ?
ਨਹੀਂ ਲੱਗਿਆ ਸੀਗਾ ਜੀ, ਅਸੀਂ ਉਹਨਾਂ ਨੂੰ ਕੁੜੀ ਵਾਪਸ ਦੇਤੀ ਸੀਗੀ।
ਅੱਛਾ।
ਫਿਰ 3 ਮਹੀਨੇ ਉਹਨਾਂ ਦੇ ਕੋਲੇ ਰਹੀ ਹੈਗੀ। ਉਦੋਂ ਉਹਦੇ ਪਿਓ ਨੇ ਕੋਈ ਕਦਮ ਨਹੀਂ ਚੱਕਿਆ ਹੈਗਾ। ਫਿਰ ਗੁੜੀਆ ਆਪਣੇ ਆਪ ਆ ਗਈ ਹੈਗੀ। ਫਿਰ ਇਹ ਰਹਿਣ ਲੱਗ ਗਏ ਇਕੱਠੇ ਬਾਹਰ, 8 ਮਹੀਨੇ ਇਕੱਠੇ ਰਹੇ ਆ।
ਤੇ ਅਸੀਂ ਵਾਪਸ ਕਰਤੀ ਸੀ ਕਿਰਾਂ ਜੀ।
ਅੱਛਾ, ਤੁਸੀਂ ਵਾਪਸ ਕਰ ਪਿੰਡ ਦਾ ਹੋਣ ਕਰਕੇ?
ਪਿੰਡ ਦਾ ਹੋਣ ਕਰਕੇ ਵਾਪਸ ਕਰਤੀ ਸੀ।
ਇਹ ਜਦੋਂ ਵਾਪਸ ਹੋਈ ਹੈ, ਉਦੋਂ ਵੀ ਕੋਈ ਪੰਚਾਇਤ ਹੋਈ ਹੋਣੀ ਆ, ਨਗਰ ਦੇ ਮੋਹਤਬਾਰ ਬੰਦੇ ਪੈ ਗਏ ਹੋਣੇ ਆ ਵਿੱਚ, ਤੇ ਤੁਸੀਂ ਆਪਣੇ ਆਪ ਹੀ ਕਹਿਤਾ ਵੀ ਤੂੰ ਚਲੀ ਜਾ?
ਸੀਗੇ ਜੀ ਚੌਂਕੀ 'ਚ, ਉੱਥੋਂ ਅਸੀਂ ਵਾਪਸ ਕਰਤੀ ਸੀਗੀ।
ਜੀ।
ਚੌਂਕੀ 'ਚ ਬੁਲਾ ਲਏ ਸੀਗੇ, ਉੱਥੋਂ ਉਹਨਾਂ ਕੋਲੇ ਫੜਾਤੀ ਸੀਗੀ।
ਉਹ ਘਰੇ ਲੈ ਗਏ ਆਪਦੇ ਉਸ ਤਰ੍ਹਾਂ। ਉਸ ਤੋਂ ਬਾਅਦ ਕੁੜੀ ਜਦੋਂ ਆਉਂਦੀ ਹੈ, ਉਹਨਾਂ ਦੀ ਸਹਿਮਤੀ ਨਾਲ ਆਉਂਦੀ ਹੈ ਜਾਂ ਕੁੜੀ ਆਪਦੀ ਮਨ ਮਰਜ਼ੀ ਨਾਲ ਫੇਰ ਆ ਜਾਂਦੀ ਹੈ?
ਪਤਾ ਨਹੀਂ ਜੀ, ਆਪਦੀ ਮਰਜ਼ੀ ਨਾਲ ਆਉਂਦੀ ਹੈ ਜਾਂ ਕਿਸ ਤਰ੍ਹਾਂ।
ਉਸ ਤੋਂ ਬਾਅਦ ਜਦੋਂ ਆਉਂਦੀ ਹੈ, ਫਿਰ ਚਲੇ ਜਾਂਦੇ ਇਹ, ਬਾਹਰ ਰਹਿੰਦੇ ਆ?
ਹਾਂ, ਫਿਰ 8 ਮਹੀਨੇ ਬਾਹਰ ਰਹਿੰਦੇ ਆ ਜੀ।
8 ਮਹੀਨੇ ਬਾਅਦ ਫੇਰ ਆ ਜਾਂਦੇ ਘਰੇ। ਉਸ ਤੋਂ ਬਾਅਦ ਲੜਕੀ ਦੇ ਪਰਿਵਾਰ ਵੱਲੋਂ ਤੁਹਾਨੂੰ ਕੋਈ ਧਮਕੀ ਨਹੀਂ ਆਈ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਵੱਲੋਂ ਕੋਈ ਧਮਕੀ ਆਈ ਹੋਵੇ?
ਨਹੀਂ, ਉਦੋਂ ਬਾਅਦ ਤਾਂ ਕੋਈ ਨਹੀਂ ਆਈ ਹੈਗੀ ਜੀ।
ਇੱਕ ਤੁਸੀਂ ਮਾਮੇ ਦਾ ਜ਼ਿਕਰ ਕਰ ਰਹੇ ਸੀ ਨਾ ਕੁਛ ਵਿੱਚ।
ਹਾਂਜੀ, ਮਾਮਾ ਧਮਕੀ ਦਿੰਦਾ ਸੀਗਾ।
ਲੜਕੀ
ਹੁਣ ਵੀ ਦੇ ਰਿਹਾ ਸੀਗਾ।
ਕੀ ਕਹਿੰਦੇ ਸੀ?
ਕਹਿੰਦੇ ਸੀਗੇ ਵੀ ਅਸੀਂ ਤੁਹਾਨੂੰ ਉਪੜਾਂਗੇ। ਤੇ ਪਰ ਸਾਨੂੰ ਐ ਸੀਗਾ ਵੀ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਬਸ ਗੁੜੀਆ ਦਵਾਈ ਦਵਾਉਣ ਗਈ ਹੈ ਮੈਡੀਕਲ ਤੇ, ਤੇ ਉੱਥੇ ਬੈਠੀ ਤੇ ਉਹਦੇ ਭਰਾ ਨੇ ਤੇ ਉਹਦੇ ਪਾਪੇ ਨੇ ਕਹੀ ਨਾਲ ਵਾਰ ਕੀਤਾ ਜੀ।
ਇਹ ਤਾਂ ਫਿਰ ਇੱਕ ਜਦੋਂ 4 ਸਾਲ ਲੰਘ ਜਾਂਦੇ ਆ ਵੀ ਆਰਾਮ ਨਾਲ ਲੰਘਦੇ ਆ, ਫਿਰ ਅਚਾਨਕ ਕੀ ਐਸਾ ਲੱਗਦਾ ਤੁਹਾਨੂੰ, ਕੀ ਹੋ ਗਿਆ ਹੋਊਗਾ, ਜਾਂ ਕੋਈ ਕਿਸੇ ਨੂੰ ਇੱਕ ਦੂਜੇ ਨਾਲ ਕੋਈ ਗੱਲਬਾਤ ਹੋਈ ਹੋਵੇ?
ਨਾ, ਕੋਈ ਗੱਲਬਾਤ ਨਹੀਂ ਹੋਈ ਜੀ। ਬਸ ਸਾਨੂੰ ਤਾਂ ਕੱਲ ਉਹਦੀ ਪਤਾ ਲੱਗਿਆ ਜਦੋਂ ਇਹ ਕੰਮ ਹੋ ਗਿਆ ਜੀ।
ਸਮਾਂ ਕਿੰਨਾ ਕੁ ਸੀ ਜਦੋਂ ਦਵਾਈ ਲੈਣ ਕਹਿੰਦੇ ਆ?
9:30 ਦਾ ਟਾਈਮ ਸੀਗਾ।
9:30। ਲੜਕੀ ਪਹਿਲੀ ਵਾਰ ਇਕੱਲੀ ਗਈ ਹੈ ਤੇ ਇਸ ਤੋਂ ਪਹਿਲਾਂ ਵੀ ਕਾਫੀ ਵਾਰ ਗਈ ਹੋਈ?
ਇੱਕ ਦੋ ਵਾਰੀ ਪਹਿਲਾਂ ਵੀ ਇਕੱਲੀ ਚਲੀ ਜਾਂਦੀ ਸੀਗੀ।
ਚਲੀ ਜਾਂਦੀ ਸੀ।
ਹਾਂਜੀ।
ਯਾਨੀ ਕਿ ਤੁਹਾਡੇ ਮਨ 'ਚ ਕੋਈ ਡਰ ਡੁੱਕਰ ਹੈ ਨਹੀਂ ਸੀ ਵੀ ਕੋਈ ਇਹੋ ਜਿਹੀ ਗੱਲ ਹੋ ਜੂਗੀ?
ਸੀਗਾ ਵੀ ਸਾਨੂੰ ਪਤਾ ਨਹੀਂ ਸੀ ਕੋਈ ਇਹੋ ਜਿਹੀ ਗੱਲ ਹੋ ਜੂਗੀ।
ਜਦੋਂ ਮਾਤਾ ਕੁਛ ਸਮਾਂ ਲਾ ਕੇ ਜਦੋਂ ਪਹਿਲਾਂ ਲੜਕੀ ਘਰੇ ਜਾਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਵਾਪਸ ਮੋੜ ਦਿੰਦੇ, ਉਸ ਤੋਂ ਬਾਅਦ ਫਿਰ ਲੜਕੀ ਚਲੀ ਜਾਂਦੀ ਹੈ, ਪਰਿਵਾਰ ਦੇ ਵਿੱਚ ਰਹਿਣ ਲੱਗ ਪਈ ਹੈ, ਤੁਹਾਨੂੰ ਡਰ ਨਹੀਂ ਲੱਗਦਾ ਰਿਹਾ ਵੀ ਇਹ ਘਟਨਾ ਘਟ ਸਕਦੀ ਹੈ? ਮਨ ਦੇ ਵਿੱਚ ਬੰਦੇ ਦੇ ਜਿਹੜਾ ਡਰ ਹੁੰਦਾ ਹੈ, ਉਹ ਡਰ ਅੱਜ ਮੂਹਰੇ ਆ ਗਿਆ ਆਪਣੇ।
ਨਹੀਂ, ਡਰ ਸੀਗਾ ਜੀ। ਫਿਰ ਬੱਚੀ ਕਹਿੰਦੀ ਵੀ ਜਦੋਂ ਮੈਂ ਤੁਹਾਡੇ ਪੱਖ ਬੰਨੀ ਦੀ ਹੈਗੀ ਆ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ, ਮੈਂ ਇਸੇ ਘਰ 'ਚ ਹੀ ਵਸਣਾ ਹੈਗਾ। ਅਸੀਂ ਕਿਹਾ ਸੀਗਾ ਵੀ ਬਾਹਰ ਚਲੇ ਜਾਓ, ਕਹਿੰਦੇ ਨਹੀਂ, ਅਸੀਂ ਇੱਥੇ ਹੀ ਵਸਣਾ ਹੈਗਾ। ਬਾਹਰ ਗਏ ਨਹੀਂ ਲੜਕੇ।
ਤੁਸੀਂ ਵੀ ਚਾਹੁੰਦੇ ਸੀ ਵੀ ਕਿਤੇ ਹੋਰ ਰਹਿਣ ਲੱਗੇ?
ਹਾਂਜੀ, ਵਿਦੇਸ਼ ਰਹਿਣ ਲੱਗ ਜਾਣ, ਪਰ ਉਹ ਕਹਿੰਦੀ ਵੀ ਨਹੀਂ, ਮੈਂ ਇੱਥੇ ਹੀ ਵਸਣਾ ਹੈਗਾ।
ਇਹਦੇ ਸਬੰਧ 'ਚ ਤੁਸੀਂ ਕੋਈ ਥਾਣੇ ਦਰਖਾਸਤਾਂ ਦਿੱਤੀਆਂ ਕੋਈ ਐਸਐਸਪੀ ਸਾਹਿਬ ਨੂੰ ਜਾਂ ਡਿਪਟੀ ਸਾਹਿਬ ਨੂੰ?
ਕੁਛ ਨਹੀਂ ਕਿਹਾ ਜੀ, ਬਸ ਕੱਲ ਭਾਣਾ ਵਰਤਿਆ ਜਿਹੜਾ ਵਰਤਿਆ ਵੀਰੇ।
ਇਹ ਕਿਤੇ ਉਹਨਾਂ ਨੂੰ ਪਹਿਲਾਂ ਹੀ ਸੋਚੀ ਸਮਝੀ ਸਾਜ਼ਿਸ਼ ਲੱਗਦੀ ਹੈ ਤੁਹਾਨੂੰ ਵੀ ਉਹਨਾਂ ਨੂੰ ਪਤਾ ਹੋਵੇ ਵੀ ਜਾਣਗੇ ਅੱਜ ਜਾਂ ਨਿਗਾਹ ਰੱਖਦੇ ਹੋਣੇ ਆ ਉਹ ਫੇਰ ਕਿਤੇ ਹੈ?
ਪਤਾ ਹੈ ਜੀ ਸਾਨੂੰ ਤਾਂ, ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ, ਸਾਨੂੰ ਤਾਂ ਕੋਈ ਪਤਾ ਨਹੀਂ।
ਲੜਕੀ ਦੇ ਪਰਿਵਾਰ 'ਚ ਕੌਣ ਕੌਣ ਸੀ?
ਉਹਨਾਂ ਦੇ ਹੈਗੇ ਉਹ ਇੱਧਰ ਭਰਾ ਹੈ, ਮੰਮੀ ਡੈਡੀ ਹੈਗੇ, ਭਰਜਾਈ ਹੈ, ਇੱਕ ਦਾਦੀ ਹੈ ਜੀ।
ਤੇ ਪਰ ਭਰਾ ਨੇ ਤੇ ਉਹਦੇ ਡੈਡੀ ਨੇ ਕਤਲ ਕਰਿਆ ਦੋਨਾਂ ਨੇ।
ਇਹ ਕਾਹਦੇ ਨਾਲ, ਕੀ ਵਾਰ ਕੀਤਾ, ਕਿਸ ਹਥਿਆਰ ਵਰਤੇ ਉਹਨਾਂ ਨੇ?
ਕਹੀ ਨਾਲ ਕਰਿਆ ਜੀ।
ਕਹੀ ਨਾ?
ਕਹੀ ਨਾਲ, ਹਾਂ।
ਜਿਹੜੀ ਛੋਟੀ ਬੱਚੀ ਸੀ ਉਹ ਕਿੰਨੇ ਮਹੀਨਿਆਂ ਦੀ ਸੀ?
1.5 ਸਾਲ ਦੀ ਹੈ।
1.5 ਸਾਲ ਦੀ ਸੀ।
ਹਾਂਜੀ।
1.5 ਸਾਲ ਦੀ ਬੱਚੀ ਤੇ ਵੀ ਕਹੀ ਮਾਰੀ?
ਕਹੀ ਮਾਰੀ, 1.5 ਸਾਲ ਦੀ ਬੱਚੀ ਤੇ ਮਾਰੀ ਹੈ।
ਕਹੀ ਉਹਨੇ ਸਿਰ 'ਚ ਮਾਰੀ ਜਾਂ ਕਿਸ ਤਰ੍ਹਾਂ ਵਾਰ ਕੀਤਾ?
ਮਾਰੀ ਹੈ ਜੀ।
ਸਿਰ 'ਚ ਮਾਰੀ।
ਸੱਚ।
ਉਹ ਲੜਕੀ ਦੀ ਤੇ ਤੁਹਾਡੀ ਜਿਹੜੀ ਪੋਤਰੀ ਹੈ ਉਹਦੀ ਮੌਕੇ ਤੇ ਮੌਤ ਹੋ ਗਈ ਜਾਂ ਹਸਪਤਾਲ ਜਾ ਕੇ ਦਮ ਤੋੜਿਆ ਉਹਨਾਂ ਨੇ?
ਮੇਰੀ ਨੂੰਹ ਦੀ ਤਾਂ ਹੋਈ ਹੈ ਮੌਕੇ ਤੇ ਜੀ, ਤੇ ਬੱਚੀ ਨੇ ਰਸਤੇ 'ਚ ਜਾ ਕੇ ਡੈੱਡ ਹੋ ਗਈ ਹੈ ਜੀ।
ਜੀ, ਹੁਣ ਜਿਹੜੀਆਂ ਦੋ ਡੈੱਡ ਬੋਡੀਆਂ ਲੜਕੀ ਦੀ ਤੇ ਤੁਹਾਡੀ ਪੋਤਰੀ ਦੀ, ਉਹ ਹੁਣ ਹਸਪੀਟਲ ਪੋਸਟਮਾਰਟਮ ਹੋ ਗਿਆ ਕਿਵੇਂ ਆ?
ਨਹੀਂ, ਲੈ ਕੇ ਗਏ ਵੇ ਆ ਜੀ।
ਜੀ, ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ?
ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇੰਨੇ ਟਾਈਮ ਬਾਅਦ ਕਦਮ ਚੱਕਿਆ ਉਹਨਾਂ ਨੇ। ਅਸੀਂ ਉਹਨਾਂ ਨੂੰ ਕਦੇ ਚੰਗੀ ਮਾੜੀ ਕਹੀ ਨਹੀਂ ਸੀਗੀ, ਤੇ ਪਰ ਉਹਨਾਂ ਨੇ ਗਲਤ ਕੀਤਾ ਜਿਹੜਾ ਸਾਡੇ ਨਾਲ ਕਰਿਆ ਹੈ।
ਜਿਵੇਂ ਹੁਣ ਤੁਹਾਡੀ ਨੂੰਹ ਦੇ ਨਾਲ ਇਹ ਘਟਨਾ ਘਟੀ ਹੈ, ਕੀ ਲੱਗਦਾ ਮਨ ਦੇ ਵਿੱਚ ਡਰ ਤਾਂ ਤੁਹਾਡੇ ਵੀ ਹੋਣੀ ਹੈ, ਇਹ ਤੁਹਾਡੇ ਬੇਟੇ ਨਾਲ ਵੀ ਘਟ ਸਕਦੀ ਸੀ ਕਦੇ?
ਹੋ ਸਕਦਾ ਸੀਗਾ ਜੀ।
ਜਿਹੜੇ ਬੰਦੇ ਨੇ ਆਪਦੀ ਧੀ ਤੇ ਵਾਰ ਕਰਤਾ ਹੈ, ਤੁਹਾਡੇ ਬੇਟੇ ਤੱਕ ਵੀ ਉਹ ਇਲਜ਼ਾਮ ਤੇ ਪਹੁੰਚਾ ਸਕਦਾ ਸੀ?
ਪਹੁੰਚਾ ਸਕਦਾ ਸੀਗਾ ਜੀ, ਪਰ ਉਹਨੂੰ ਨਹੀਂ ਉਹਨੇ ਕੁਛ ਕਿਹਾ, ਤੇ ਉਹਨੇ ਆਪਦੀ ਬੇਟੀ ਨੂੰ ਤੇ ਦੋਹਤੀ ਨੂੰ। ਪਰ ਸਾਨੂੰ ਦੁੱਖ ਆਏਂ ਆ ਵੀ ਉਹ ਬੱਚੀ ਦੇ ਕਿਉਂ ਮਾਰਿਆ। ਚੱਲ ਜੇ ਉਹਨੇ ਆਪਦੀ ਲੜਕੀ ਦੇ ਹੀ ਮਾਰਨਾ ਸੀ ਤਾਂ ਕੋਈ ਲੱਤ ਬਾਂਹ ਤੇ ਮਾਰ ਦਿੰਦਾ, ਅਸੀਂ ਇਲਾਜ ਕਰਾ ਲੈਂਦੇ। ਕਿਸੇ ਟਾਈਮ ਗੁੱਸਾ ਆਉਂਦਾ ਬੰਦੇ ਨੂੰ, ਝਿੜਕਿਆ ਜਾਂਦਾ, ਪਰ ਉਹਨੇ ਮਾਂ ਕਤਲ ਨਹੀਂ ਕਰਨਾ ਸੀਗਾ ਜੀ।
ਤੁਹਾਡਾ ਹੱਸਦਾ ਵਸਦਾ
ਪਰਿਵਾਰ ਸਾਡਾ ਖਰਾਬ ਉੱਜੜ ਗਿਆ ਜੀ।
ਤੁਹਾਡਾ ਬੇਟਾ ਕੀ ਕੰਮ ਕਰਦਾ?
ਉਹ ਬੈਂਕ 'ਚ ਲੱਗਿਆ ਹੋਇਆ ਜੀ।
ਬੈਂਕ 'ਚ ਲੱਗਿਆ ਜੀ। ਹੁਣ ਤੁਹਾਡੇ ਜਿਹੜੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਕਿੰਨੇ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਆ ਹੁਣ?
ਹੁਣ ਤਾਂ ਮੇਰੇ ਬੇਟੇ ਨੂੰ ਪਤਾ ਵੀ ਕਿੰਨੇ ਕਰਿਆ, ਮੈਨੂੰ ਤਾਂ ਹਜੇ ਤਾਂ ਉਹਦਾ ਡੈਡੀ ਹੀ ਕਰਿਆ ਮੈਨੂੰ ਲੱਗਦਾ ਸ਼ਾਇਦ, ਦੂਜੇ ਹਜੇ ਫਰਾਰ ਨੇ ਜੀ।
ਕਿੰਨੇ ਨੂੰ ਦੋਸ਼ੀ ਮੰਨਦੇ ਹੋ ਤੁਸੀਂ? ਕਿਹੜੇ ਪਰਿਵਾਰ ਦੇ ਵਿੱਚ ਕੌਣ ਕੌਣ ਦੋਸ਼ੀ ਹੈ ਉਹਨਾਂ 'ਚ?
ਉਹਦੇ 'ਚ ਦੋ ਜਾਣੇ ਆ ਜੀ।
ਕੁੜੀ ਦੇ
ਭਰਾ ਤੇ ਡੈਡੀ ਹੈਗਾ।
ਜੀ, ਕੁੜੀ ਦੇ ਪਰਿਵਾਰ 'ਚ ਕੌਣ ਕੌਣ ਸੀ? ਦੋ ਭੈਣ ਭਰਾ ਹੀ ਸੀ ਉਹ?
ਹਾਂ, ਦੋ ਭੈਣ ਭਰਾ ਹੀ ਸੀਗੇ।
ਜੀ, ਹੋਰ ਕੁਝ ਕੀ ਕਹਿਣਾ ਚਾਹੁੰਦੇ ਭੈਣ ਤੁਸੀਂ?
ਬਸ ਵੀਰੇ, ਇਨਸਾਫ ਮਿਲਣਾ ਚਾਹੀਦਾ ਹੈਗਾ ਸਾਨੂੰ ਤਾਂ, ਜਾਂ ਸਾਡੀਆਂ ਜੇ ਮੋੜ ਸਕਦੇ ਆ ਤਾਂ ਬੱਚੀਆਂ ਵਾਪਸ ਆ ਜਾਣ, ਪਰ ਸਾਡਾ ਘਰ ਖਰਾਬ ਹੋ ਗਿਆ, ਬਰਬਾਦ ਹੋ ਗਿਆ ਅੱਜ। ਸਾਡੀ ਮੇਰੀ ਪੋਤੀ ਹੈ, ਬਹੁਤ 1.5 ਸਾਲ ਦੀ ਸੀ, ਬਹੁਤ ਸਿਆਣੀ ਸੀਗੀ। ਕਿਸੇ ਚੀਜ਼ ਦੀ ਉਹਨੂੰ ਕਾ ਟੋਟ ਨਹੀਂ ਸੀਗੀ, ਬਹੁਤ ਖੇਡਾਂ ਪਈਆਂ ਉਹਦੀਆਂ, ਪਰ ਅੱਜ ਸਾਰਾ ਕੁਝ ਬਰਬਾਦ ਹੋ ਗਿਆ।